ਪਹਿਲਾਂ ਅਸੀਂ ਮੰਨ ਕੇ ਚੱਲੋ ਵੀ ਬਿਨਾਂ ਪਰਾਲੀ ਤੋਂ ਜਦੋਂ ਅੱਗ ਲਾ ਕੇ ਬੀਜਦੇ ਸੀ, ਆਲੂ ਓਨਾ ਨਹੀਂ ਨਿਕਲਦਾ ਸੀ ਜਿੰਨਾ ਹੁਣ ਨਿਕਲਦਾ ਸਾਡਾ।
ਹੂੰ ਹੂੰ ਇਹ ਆਲੂ ਬੈੱਡ ਤੇ ਲਾਉਂਦੇ ਨੇ ਬਾਈ, ਕਿੰਨਾ ਚੌੜਾ ਬੈੱਡ ਆ ਇਹ?
ਇਹ ਬਾਈ ਅੜਤਾਲੀ ਇੰਚੀ ਜੀ।
ਅੜਤਾਲੀ ਇੰਚ ਬੈੱਡ ਆ ਇਹ।
ਹੂੰ।
ਵੀ ਤੁਸੀਂ ਪਾਣੀ ਕਿੰਨਾ ਲੰਬਾ ਲੈ ਜਾਂਦੇ ਹੋ?
ਪਾਣੀ ਸਾਡੀ ਤਿੰਨ ਤਿੰਨ ਕਿੱਲਿਆਂ ਦੀ ਵਾਹੀ ਵੀ ਲੰਮੀ ਹੋ ਜਾਂਦੀ। ਕੁਆਲਿਟੀ ਦਾ ਬੀਜ ਬੀਜਾਂਗੇ ਜਾਂ ਵਧੀਆ ਖੇਤੀ ਕਰਾਂਗੇ, ਖਰਚਾ ਬਹੁਤ ਆ ਜਾਂਦਾ ਜੀ।
ਹੂੰ
ਵੇਖੋ ਤੀਹ ਪੈਂਤੀ ਗੱਟੇ ਪੈ ਜਾਂਦੇ ਆਲੂ ਦੇ, ਤੇ
ਹੂੰ
ਬਾਈ ਤੇਰਾ ਕਹਿਣਾ ਮੈਂ ਤੀਹ ਹਜ਼ਾਰ ਦਾ ਵੀ ਹੋ ਗਿਆ।
ਤੀਹ ਹਜ਼ਾਰ ਦਾ ਤਾਂ ਬੀਜ ਹੀ ਹੋ ਗਿਆ ਜੀ ਸਮਝੋ।
ਤੀਹ ਤੋਂ ਪੈਂ
ਸੋ ਐਰਕੀ ਸਾਨੂੰ ਉਮੀਦ ਆ ਕਿ ਸਾਡਾ ਤਿੰਨ ਸੌ ਗੱਟਾ ਨਿਕਲੂਗਾ। ਅਸੀਂ ਸਟੈਪ ਟੈਸਟ ਕੀਤਾ ਸੀ। ਦੇਖੋ ਜੇ ਬੀਜ ਤੁਹਾਡਾ ਮਾੜਾ ਬੀਜਿਆ, ਤੁਹਾਨੂੰ ਬਹੁਤ ਕੁਝ ਪਾਉਣਾ ਪਊ।
ਹੂੰ
ਜੇ ਤੁਹਾਡੀ ਚੰਗੀ ਕੁਆਲਿਟੀ ਦਾ ਬੀਜ ਆ, ਤੁਹਾਡਾ ਖਰਚਾ ਅੱਧਾ ਆਊਗਾ।
ਲੈ
ਆਲੂ ਇਹੋ ਜੀ ਚੀਜ਼ ਹੈ ਕਿ ਸਮੁੰਦਰ ਆ,
ਹੂੰ
ਬਿਲਕੁਲ ਬਾਈ,
ਇਹਦੀ ਬਾਈ ਡੂੰਘਾਈ ਦਾ ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ।
ਇਹ ਤੀਹ ਹਜ਼ਾਰ ਦਾ ਵੀ ਰਹਿ ਸਕਦਾ, ਇਹ
ਇਹ
ਹਾਂਜੀ ਹਾਂਜੀ, ਆਪਣਾ ਪਿੰਡ
ਡੇਢ ਲੱਖ ਦਾ ਵੀ ਹੋ ਸਕਦਾ।
ਡੇਢ ਲੱਖ ਦਾ ਵੀ ਹੋ ਸਕਦਾ।
ਬਿਲਕੁਲ ਜੀ।
ਜੇ ਮੰਨ ਕੇ ਚੱਲੋ ਆਲੂ ਬਹੁਤ ਜ਼ਿਆਦਾ ਲਾਉਂਦਾ ਸਾਰਾ ਪਿੰਡ, ਸਾਰਾ ਪਿੰਡ ਹੀ ਪਕਾਮੀ ਮੱਕੀ ਲਾਉਂਦਾ।
ਵੀਰੋ, ਆਲੂ ਦੀ ਖੇਤੀ ਦੇ ਗੜ੍ਹ ਦੇ ਵਿੱਚ ਆਇਆ, ਪਿੰਡ ਰਣਸੀਂਹ ਖੁਰਦ, ਜ਼ਿਲ੍ਹਾ ਮੋਗਾ ਬਾਈ, ਮੋਗੇ ਜ਼ਿਲ੍ਹੇ ਦੇ ਵਿੱਚ।
ਹਾਂਜੀ ਹਾਂਜੀ,
ਤੇ ਇਹ ਪਿੰਡ ਦੇ ਵਿੱਚ ਜਿੰਨੀ ਕਣਕ ਲੱਗਦੀ ਆ, ਉਦੋਂ ਵੱਧ ਕੇ ਉਸ ਤੋਂ ਕਿਤੇ ਜ਼ਿਆਦਾ ਆਲੂ ਲੱਗਦਾ।
ਉਦੋਂ ਜ਼ਿਆਦਾ ਆਲੂ ਹੈ ਜੀ।
ਸੱਤਰ ਪਰਸੈਂਟ ਦੇ ਕਰੀਬ ਆਲੂ ਲੱਗਦਾ ਇੱਥੇ ਤੇ ਤੀਹ ਪਰਸੈਂਟ ਕਣਕ ਹੈ ਸਿਰਫ।
ਹਾਂ, ਸੱਤਰ ਤੀਹ ਦਾ।
ਛੋਟਾ ਜਿਹਾ ਪਿੰਡ ਆ ਜਿਹਦੀ ਹਜ਼ਾਰ ਬਾਰਾਂ ਸੌ ਵੋਟ ਹੈਗੀ,
ਹੂੰ
ਹਾਂ
ਪਰ ਜਿੱਥੇ ਆਪਾਂ ਇੱਕ ਖਾਸੀਅਤ ਜਿਹੜੀ ਇਹ ਪਿੰਡ ਦੀ ਖਾਸੀਅਤ ਆ, ਇਹ ਪਿੰਡ ਦੇ ਵਿੱਚ ਜਿੰਨਾ ਆਲੂ ਲੱਗਦਾ ਧਰਮਪ੍ਰੀਤ, ਇਹ ਬਾਈ ਅੱਗ ਨਹੀਂ ਲਾਉਂਦੇ,
ਹੂੰ ਹੂੰ ਅੱਗ ਨਹੀਂ ਲਾਉਂਦੇ, ਪਰ
ਹਾਂ,
ਮਲਚਰ ਐਮਬੀ ਪਲਾਉ ਕਰਕੇ ਲਾਉਂਦੇ ਨੇ।
ਪਰਾਲੀ ਵਿੱਚ
ਬਿਲਕੁਲ ਜੀ,
ਉਹਦੇ ਬਾਰੇ ਦੱਸਾਂ ਜੀ, ਦੱਸੋ ਜੀ, ਨਹੀਂ ਪਰਾਲੀ ਸਾਂਭਣ ਲੱਗੇ ਹੋ ਤੁਸੀਂ, ਤੁਹਾਨੂੰ ਇਹਦਾ ਰਿਜ਼ਲਟ ਮਿਲਦਾ ਕੁਛ ਕਿਵੇਂ ਹੈ?
ਵਾਹ ਕੇ।
ਇਹ ਖਰਚਾ ਬਹੁਤ ਹੁੰਦਾ ਬਾਈ ਦੂਜੇ ਨਾਲੋਂ।
ਵੀ ਕਿੱਥੋਂ ਸ਼ੁਰੂਆਤ ਹੋਈ ਇਹਦੀ?
ਬਿਲਕੁਲ ਬਾਈ। ਆਏ ਆ ਬਾਈ, ਜਾਣੀ ਕਿ ਪਰਾਲੀ ਅਸੀਂ ਦਸ ਸਾਲ ਹੋ ਗਏ ਵਿੱਚ ਹੀ ਵਾਹੁੰਦੇ ਆ, ਵੀ ਖਰਚਾ ਜ਼ਰੂਰ ਆਉਂਦਾ ਪਰ ਪਰਾਲੀ ਦੇ ਫਾਇਦੇ
ਹੂੰ
ਪਰਾਲੀ ਸਾਂਭਣ ਤੇ ਦੂਜੇ ਨਾਲੋਂ ਖਰਚਾ ਵੀਹ ਤੀਹ ਲੀਟਰ ਡੀਜ਼ਲ ਵੱਧ ਜਾਂਦਾ ਕਿ ਮਿਹਨਤ ਹੀ ਵੱਧਦੀ ਆ ਇਕੱਲੀ?
ਬਹੁਤ ਆ। ਨਹੀਂ, ਖਰਚਾ ਤਾਂ ਬਾਈ ਵੱਧਦਾ ਤੇਲ ਦਾ, ਮੰਨ ਕੇ ਚੱਲੋ ਆਪਾਂ ਪਰਾਲੀ ਵਿੱਚ, ਪਰ ਉਹੋ ਜਿਹਾ ਪਰਾਲੀ ਆਦਾ ਪ੍ਰੋਫਿਟ ਦਿੰਦੀ ਹੈ।
ਵੀ ਉਹ ਹੂੰ ਹੂੰ
ਮੰਨ ਕੇ ਚੱਲੋ ਵੀ ਇਹ ਵੀ ਆਲੂ ਦੀ ਕੁਆਲਿਟੀ, ਆਲੂ ਦਾ ਸਾਈਜ਼, ਵੀ ਝਾੜ ਜ਼ਿਆਦਾ ਆਉਂਦਾ।
ਹੂੰ
ਵੀ ਕਿਸਾਨ ਵੀਰੋ, ਬਾਈ ਦਾ ਕਹਿਣ ਦਾ ਮਤਲਬ ਵੀ ਇਹਦੇ ਵਿੱਚ ਜਿਹੜੀ ਆਰਗੈਨਿਕ ਮਾਦਾ ਪਰਾਲੀ ਨਾਲ ਮੱਲਣ ਵੱਧ ਜਾਂਦਾ ਜ਼ਮੀਨ ਦਾ, ਇੱਕ ਆਲੂਆਂ ਦੇ ਸੀਡ ਨੂੰ ਤਿਆਰ ਹੋਣ ਵਾਸਤੇ, ਅੱਗੇ ਵਧਣ ਵਾਸਤੇ ਪਰਾਲੀ ਦੀ ਐਕਸਟਰਾ ਖੁਰਾਕ ਮਿਲ ਜਾਂਦੀ ਹੈ।
ਹਾਂ ਬਿਲਕੁਲ ਜੀ, ਫੁੱਲ ਤਾਕਤ ਦਿੰਦੀ ਹੈ ਪਰਾਲੀ। ਅਸੀਂ ਤਾਂ ਤਜਰਬਾ ਕੀਤਾ ਹੀ ਪਹਿਲੇ ਦਿਨ ਦਸ ਸਾਲ ਤੋਂ। ਅਸੀਂ ਨਹੀਂ, ਪਹਿਲਾਂ ਅਸੀਂ ਮੰਨ ਕੇ ਚੱਲੋ ਵੀ ਬਿਨਾਂ ਪਰਾਲੀ ਤੋਂ ਜਦੋਂ ਅੱਗ ਲਾ ਕੇ ਬੀਜਦੇ ਸੀ, ਆਲੂ ਓਨਾ ਨਹੀਂ ਨਿਕਲਦਾ ਸੀ ਜਿੰਨਾ ਹੁਣ ਨਿਕਲਦਾ ਸਾਡਾ।
ਹੂੰ ਹੂੰ ਜਿੰਨਾ ਹੁਣ ਨਿਕਲ
ਹਾਂ,
ਤੇ ਆਲੂ ਦੀ ਕਿਹੜੀ ਵੈਰਾਈਟੀ ਲੱਗਦੀ ਹੈ ਆਪਣੇ ਜ਼ਿਆਦੇ?
ਆਪਣੇ LR ਜੀ।
LR ਸਾਰਾ ਪਿੰਡ ਮੰਗੂ ਐਲ ਆਰ।
ਹਾਂ, ਸਾਰਾ ਪਿੰਡ ਮੰਨ ਕੇ ਚੱਲੋ ਨੱਬੇ ਤੋਂ ਪਚਾਨਵੇਂ ਪਰਸੈਂਟ LR ਆ, ਵੀ ਪੰਜ ਦਸ ਪਰਸੈਂਟ ਕੋਈ ਜਿਵੇਂ ਡਾਇਮੰਡ ਵਗੈਰਾ ਜਾਂ ਕੋਈ ਹੋਰ ਲਾ ਲੈਂਦੇ ਆ ਜੀ।
ਹੂੰ ਠੀਕ ਹੈ। ਤੇ ਕਿਵੇਂ ਰਹਿੰਦਾ ਖਰਚਾ, ਕਿੰਨਾ ਕੁ ਆ ਜਾਂਦਾ ਆਲੂ ਦੀ ਖੇਤੀ ਤੇ?
ਹੂੰ ਖਰਚਾ ਤਾਂ ਵੇਖੋ ਜੀ, ਜਦੋਂ ਆਪਾਂ ਵਧੀਆ ਕੁਆਲਿਟੀ ਦਾ ਬੀਜ ਬੀਜਾਂਗੇ ਜਾਂ ਵਧੀਆ ਖੇਤੀ ਕਰਾਂਗੇ, ਖਰਚਾ ਬਹੁਤ ਆ ਜਾਂਦਾ ਜੀ।
ਹੂੰ
ਵੇਖੋ ਤੀਹ ਪੈਂਤੀ ਗੱਟੇ ਪੈ ਜਾਂਦੇ ਆਲੂ ਦੇ, ਤੇ
ਹੂੰ
ਬਾਈ ਤੇਰਾ ਕਹਿਣਾ ਮੈਂ ਤੀਹ ਹਜ਼ਾਰ ਦਾ ਵੀ ਹੋ ਗਿਆ,
ਤੀਹ ਹਜ਼ਾਰ ਦਾ ਤਾਂ ਬੀਜ ਹੀ ਹੋ ਗਿਆ ਜੀ ਸਮਝ ਲਓ ਜੀ, ਤੀਹ ਤੋਂ
ਤੀਹ ਤੋਂ ਪੈਂਤੀ ਹਜ਼ਾਰ ਦਾ।
ਤੀਹ ਤੋਂ ਪੈਂਤੀ ਹਜ਼ਾਰ ਖਰਚਾ ਹੋਰ ਵੀ ਹੋ ਜਾਂਦਾ ਹੈ ਨਾ
ਪੈਂਤੀ ਹਜ਼ਾਰ ਦਾ ਤਾਂ ਬੀਜ, ਤੀਹ ਤੋਂ ਪੈਂਤੀ ਹੋਰ ਹੋ ਜਾਂਦਾ ਜੀ। ਚੰਗੀਆਂ ਸਪਰੇਆਂ, ਜੇ ਆਪਾਂ ਚੰਗੀ ਕੁਆਲਿਟੀ ਦੇਣੀ ਆ ਆਲੂ ਨੂੰ, ਫਿਰ ਖਰਚਾ ਕਰਨਾ ਪੈਂਦਾ ਜੀ।
ਹੂੰ ਡੀਏਪੀ ਕਿੰਨਾ ਪਾਉਣਾ?
ਬਾਈ। ਕਿੰਨੇ ਗੱਟੇ ਆਲੂਆਂ ਦੇ ਹੋ ਜਾਂਦੇ ਨੇ?
ਆਲੂਆਂ ਦੇ ਗੱਟੇ ਦੇਖੋ ਜੀ, ਜਿਵੇਂ ਹੁਣ ਅਸੀਂ ਮੰਨ ਕੇ ਚਲੋ ਜਦੋਂ ਦੇ ਪਰਾਲੀ ਵਾਹੁਣ ਲੱਗੇ ਵਿੱਚ ਸਾਡੇ ਪੰਜਾਹ ਤੋਂ ਸੱਠ ਗੱਟੇ, ਸੱਤਰ ਗੱਟੇ
ਹਾਂ, ਨਹੀਂ ਨਹੀਂ, ਟੋਟਲ ਦੋ ਸੌ ਗੱਟਾ ਹੋ ਜਾਂਦਾ।
ਨਾ ਜੀ ਵੱਧ ਹੋ ਜਾਂਦਾ, ਪੌਣੇ ਤਿੰਨ ਸੌ, ਤਿੰਨ ਸੌ। ਐਰਕੀ ਸਾਨੂੰ ਉਮੀਦ ਆ ਵੀ ਸਾਡਾ ਤਿੰਨ ਸੌ ਗੱਟਾ ਨਿਕਲੂਗਾ। ਅਸੀਂ ਸਟੈਪ ਟੈਸਟ ਕੀਤਾ ਸੀ।
ਇੱਕ ਕਿਸਾਨ ਵੀਰੋ ਹੋਰ ਇਹ ਪਿੰਡ 'ਚ ਖਾਸੀਅਤ ਆ ਨਾ, ਜਿਵੇਂ ਆਪਾਂ ਆਲੂ ਲੱਗੇ ਦੇਖੇ ਹੁੰਦੇ ਨੇ ਆਮ ਨਾ, ਸਿੰਗਲ ਵੱਟ ਤੇ ਆਲੂ ਲਾਉਂਦੇ ਨੇ,
ਹਾਂ ਹਾਂ
ਇਹ ਬੈੱਡ।
ਇੱਕ ਕਿੱਲੇ 'ਚ ਦੋ ਦੋ ਤਿੰਨ ਤਿੰਨ ਖਾਲੀਆਂ ਪਾਉਣੀਆਂ ਪੈਂਦੀਆਂ ਨੇ, ਪਰ ਇਹਨਾਂ ਦੇ ਪਾਣੀ ਸਰਾਉਂਡ ਹੀ ਚੱਲਦਾ, ਜਿੰਨਾ ਲੰਬਾ ਪਟਾ ਉਨਾ ਲੰਬਾ ਹੀ ਜਾਂਦਾ। ਇਹ ਆਲੂ ਬੈੱਡ ਤੇ ਲਾਉਂਦੇ ਨੇ ਬਾਈ, ਕਿੰਨਾ ਚੌੜਾ ਬੈੱਡ ਆ ਇਹ?
ਇਹ ਬਾਈ ਜੀ ਅੜਤਾਲੀ ਇੰਚੀ ਜੀ।
ਅੜਤਾਲੀ ਇੰਚ ਬੈੱਡ ਆ ਇਹ।
ਹੂੰ
ਵੀ ਤੁਸੀਂ ਪਾਣੀ ਕਿੰਨਾ ਲੰਬਾ ਲੈ ਜਾਂਦੇ ਹੋ?
ਪਾਣੀ ਸਾਡੀ ਤਿੰਨ ਤਿੰਨ ਕਿੱਲਿਆਂ ਦੀ ਵਾਹੀ ਵੀ ਲੰਮੀ ਹੋ ਜਾਂਦੀ ਆ, ਜਿੱਡਾ ਸਾਡਾ ਪਟਾ ਜਿਵੇਂ।
ਜਿਵੇਂ ਆਮ ਪੰਜਾਬ ਦੇ ਵਿੱਚ ਲੋਕ ਖਾਲੀਆਂ ਪਾ ਲੈਂਦੇ ਇੱਕ ਕਿੱਲੇ ਦੋ ਦੋ ਤਿੰਨ ਤਿੰਨ, ਤੁਹਾਡੇ ਨਹੀਂ ਉਹ ਕੰਮ,
ਨਾ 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 ਜੀ, ਸਾਡੇ ਤਾਂ ਪੱਕੇ ਖਾਲ ਆ, ਪੱਕੇ ਖਾਲਾਂ ਤੋਂ ਨੱਕੇ ਆ ਜੀ।
ਹੂੰ ਠੀਕ ਆ।
ਕੋਈ ਸੈਂਟਰ 'ਚ ਖਾਲੀ ਪਾਉਣ ਦੀ ਲੋੜ।
ਨਾ ਨਾ, ਕੋਈ ਸਾਨੂੰ ਦਿੱਕਤ ਨਹੀਂ ਆਉਂਦੀ ਜੀ।
ਹੂੰ
ਵਧੀਆ ਪਾਣੀ ਲੱਗਦਾ, ਇੱਕ ਸਾਰ ਪਾਣੀ ਲੱਗਦਾ, ਨਾ ਵੱਧ ਲੱਗਦਾ ਨਾ ਘੱਟ ਲੱਗਦਾ, ਜਿੰਨਾ ਲੋੜ ਆ ਜਿਵੇਂ ਵੀ।
ਤਰਬੀਤ ਖਾਸੀਅਤ ਹੈ ਪਿੰਡ ਦੀ, ਬੈੱਡ ਤੇ ਲਾਉਂਦੇ ਨੇ ਆਲੂ ਇਹ।
ਹੂੰ ਇਹ ਬੈੱਡ ਤੇ ਇਹੀ ਲਾਉਂਦੇ ਨੇ
ਬੈਂਡ ਦਾ ਜੀ।
ਹਾਂ, ਨਹੀਂ ਆਮ ਆਪਾਂ ਜਿੰਨਾ ਘੁੰਮਦੇ ਆ ਹਨਾ,
ਇਕੱਲੇ, ਨਹੀਂ ਆਪਣੇ ਕਣੀ। ਹੂੰ
ਹੂੰ
ਦਬਾਬੇ ਦਬੂਬੇ 'ਚ ਘੁੰਮਦੇ ਆ, ਉਹ ਸਾਰੀ ਸਿੰਗਲ ਵੱਟ ਤੇ ਆਲੂ ਲਾਉਂਦੇ ਨੇ।
ਵੱਟਾਂ ਤੇ ਆਲੂ ਲੱਗਦਾ।
ਹੂੰ
ਹਾਂ
ਤੇ ਬਾਈ ਫੰਗੀ ਸਾਈਡ ਕਿਹੜੇ ਵਧੀਆ ਲੱਗਦੇ ਨੇ ਤੁਹਾਨੂੰ, ਜਿਵੇਂ ਵੱਖੋ ਵੱਖ ਕਰੀ ਜਾਂਦੇ ਨੇ?
ਫੰਗੀਸਾਈਡ ਦੇਖੋ ਜੀ, ਆਪਾਂ ਵਧੀਆ ਹੀ ਕੀਤੇ ਆ ਸਾਰੇ, ਮੰਨ ਕੇ ਚੱਲੋ ਜਿਵੇਂ ਵਾਇਰ ਦੇ ਕੀਤੇ ਆ, ਠੀਕ ਹੈ ਨਾ, ਤੇ ਜਿਵੇਂ ਇੰਡੋਫਿਲ ਵਗੈਰਾ ਦੇ ਕਾਰ ਜਿਹੜੇ ਵਗੈਰਾ ਹੋ ਗਈ, ਜੈਡ ਅਠੱਤਰ।
ਹੂੰ ਹੂੰ ਕਰਜਟ ਹੋ ਗਈ,
ਹਾਂਜੀ, ਵਧੀਆ, ਜਾਣੀ ਕਿ ਚੰਗੀਆਂ ਸਪਰੇਆਂ ਕੀਤੀਆਂ, ਆਪਾਂ ਸਸਤੀ ਨਹੀਂ ਕਰਦੇ ਜਾਣੀ ਕਿ
ਠੀਕ ਹੈ,
ਬਈ ਜਿਹੜੇ ਐਨ
ਵਧੀਆ।
ਉਹਦਾ ਫਰਕ ਹੈਗਾ।
ਪੀ ਕੇ ਜਿਹੜੇ ਐਨ ਪੀ ਕੇ ਆਉਂਦੇ ਨੇ ਉਹਨਾਂ ਉਹ ਵੀ ਕਰਨੇ ਪੈਂਦੇ ਨੇ, ਜਿਵੇਂ ਲੋਕ ਕਣਕ ਤੇ ਉੱਨੀ ਉੱਨੀ ਤੇਰਾਂ ਜ਼ੀਰੋ ਪੰਤਾਲੀ ਜੇ ਉਹ ਕਰਨਾ ਪੈਂਦਾ ਸਾਰਾ।
ਹੂੰ ਹਾਂਜੀ, ਕਰਨਾ ਪੈਂਦਾ ਜੀ। ਇਹ ਪਟਾਸ ਹੋ ਗਈ ਜੀ, ਲਿਕੁਇਡ ਵਧੀਆ
ਹਾਂ
ਹੂੰ ਇੱਕ ਦੇਖੋ ਦੇਖੀ ਜਿਬਰੈਲਿਕ ਐਸਿਡ ਵੀ ਚੱਲੀ ਜਾਂਦਾ ਵਿੱਚ ਹੀ।
ਕੰਪਨੀ ਦੀ, ਉਹ ਵੀ ਸਪਰੇਆਂ ਕਰਨਾ ਪੈਂਦਾ। ਕਿੱਦਾਂ ਜੀ?
ਜਿਬਰੈਲਿਕ ਐਸਿਡ ਉਹ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ, ਉੱਦਾਂ ਦਾ ਕੋਈ ਪ੍ਰੋਡਕਟ ਤਾਂ ਨਹੀਂ ਪਾਇਆ ਕੋਈ?
ਨਹੀਂ, ਆਪਾਂ ਨਹੀਂ ਪਾਇਆ ਜੀ ਉੱਦਾਂ ਦਾ ਪ੍ਰੋਡਕਟ ਕੋਈ।
ਜਾਂ ਉਹੀ ਗਰੋਥ ਪ੍ਰਮੋਟਰ ਬਹੁਤ ਕੁਝ ਪਾਉਂਦੇ ਨੇ ਲੋਕ।
ਐਂ ਤਾਂ ਬਹੁਤ ਕੁ- ਦੇਖੋ, ਜੇ ਬੀਜ ਤੁਹਾਡਾ ਮਾੜਾ ਬੀਜਿਆ, ਤੁਹਾਨੂੰ ਬਹੁਤ ਕੁਝ ਪਾਉਣਾ ਪਊ।
ਹੂੰ
ਜੇ ਤੁਹਾਡੀ ਚੰਗੀ ਕੁਆਲਿਟੀ ਦਾ ਬੀਜ ਆ, ਤੁਹਾਡਾ ਖਰਚਾ ਅੱਧਾ ਆਊ, ਤੁਹਾਨੂੰ ਸਪਰੇਹਾਂ ਵੀ ਘੱਟ ਕਰਨੀਆਂ ਪੈਣਗੀਆਂ।
ਜਿਵੇਂ ਕਿੰਨੇ ਪਰਸੈਂਟ ਆਲੂ ਦੀ ਖੇਤੀ ਕਹਿ ਦਈਏ ਵੀ ਬੀਜ ਤੇ ਡਿਪੈਂਡ ਹੈ, ਜਦੋਂ ਬੀਜ ਖਰੀਦ ਲਿਆ ਵੀ ਅੱਧਾ ਕੰਮ ਨਿਬੜ ਗਿਆ?
ਅੱਧਾ ਨਹੀਂ, ਜੇ ਤੁਸੀਂ ਚੰਗਾ ਬੀਜ ਖਰੀਦ ਲਿਆ, ਤੁਹਾਡਾ ਅੱਧਾ ਖਰਚਾ ਮੰਨ ਕੇ ਚੱਲੋ, ਅੱਧੀ ਟੈਨਸ਼ਨ ਘਟ ਗਈ ਵੀ ਰੇਹਾਂ ਸਪਰੇਹਾਂ ਦੀ।
ਹੂੰ ਹੂੰ
ਬਾਈ ਦਾ ਕਹਿਣ ਦਾ ਮਤਲਬ ਵੀ ਕੁਛ ਬਿਮਾਰੀਆਂ ਆਲੂ ਦੇ ਸੀਡ 'ਚ ਹੀ ਹੋ ਜਾਂਦੀਆਂ।
ਸੀਡ 'ਚ ਜੀ, ਤੁਹਾਡੇ ਕੋਲੇ ਵਾਇਰਸ ਵਾਲਾ ਸੀਡ ਆ,
ਹੂੰ
ਹਾਂ,
ਮਾੜਾ ਸੀਡ ਆ, ਤੁਸੀਂ ਮਿਹਨਤ ਹੀ ਕਰੀ ਜਾਓਗੇ ਨਾ, ਤਿਆਰ ਹੀ ਨਹੀਂ ਹੋਣਾ।
ਹੂੰ ਠੀਕ ਹੈ। ਇਹ ਬਾਈ ਆਪਾਂ ਕਿਹੜਾ ਕਿਹੜਾ ਲਾਇਆ, ਜੀ ਵਨ ਜੀ ਟੂ ਕਿਹੜੀ ਜਨਰੇਸ਼ਨ?
ਆਪਣਾ ਜੀ ਟੂ ਤੇ ਜੀ ਥ੍ਰੀ ਲਾਇਆ ਬਾਈ ਜੀ।
ਜੀ ਟੂ ਜਨਰੇਸ਼ਨ ਟੂ ਤੇ ਥ੍ਰੀ, ਠੀਕ ਹੈ।
ਹਾਂਜੀ
ਜਾਣੀ ਤੁਹਾਡਾ ਜਿਹੜਾ ਇਹ ਸੀਡ ਆ ਰਾਸ਼ਨ 'ਚ ਤਾਂ ਜਾਣਾ ਹੀ ਜਾਣਾ, ਤੁਹਾਡੇ ਨਾਲ ਕਨੈਕਟ ਨੰਬਰ ਤੇ ਬੰਦਾ ਜਿਹਨੇ ਅੱਜ ਬੀ ਖਰੀਦਣਾ ਵੀਹ ਵੀਹ ਸੌ ਤੋਂ ਲੈ ਸਕਦਾ ਹੈ।
ਹਾਂਜੀ ਹਾਂਜੀ ਲੈ ਸਕਦਾ ਜੀ, ਬਿਲਕੁਲ ਜੀ। ਸਾਡੇ ਨਾਲ ਕਨੈਕਟ ਹੋਇਆ ਜੀ, ਬੰਦੇ ਆ ਕੇ ਬੱਲਾਂ ਦੇਖ ਕੇ ਗਏ ਆ, ਕੁਛ ਬੰਦੇ ਨੇ ਸਾਥੋਂ ਬੀਜ ਦਾ
ਹੂੰ
ਕਿਸਾਨ ਵੀਰੋ, ਕਿਸੇ ਨੇ ਬੀ ਖਰੀਦਣਾ ਹੋਇਆ ਤਾਂ ਬਾਈ ਦਾ ਨੰਬਰ ਚੱਲੂ ਉੱਤੇ।
ਖਰੀਦਿਆ।
ਹੁਣ ਅੱਸੀ ਪਚਾਸੀ ਦਿਨ ਦਾ ਹੋ ਚੱਲਿਆ, ਬੇਲ ਵੱਢਣ ਦਾ ਜਾਂ ਸਪਰੇਅ ਕਰਨ ਦੇ ਬਿਲਕੁਲ ਨੇੜੇ ਨੇ। ਜੇ ਕਿਸੇ ਬਾਈ ਨੇ ਅੱਜ ਬੀ ਬੁੱਕ ਕਰਾਉਣਾਗਾ ਤੇ ਰੇਟ ਦੀ ਗੱਲ ਤੁਸੀਂ ਇਹਨਾਂ ਦੇ ਨੰਬਰ ਤੇ ਕਰਿਓ, ਉਹ ਗੱਲ ਅਸੀਂ ਇੱਥੇ ਨਹੀਂ ਕਰਨੀ। ਅਗਰਵਾਈਜ਼ ਤੁਸੀਂ ਅੱਜ ਇਹਨਾਂ ਦਾ ਵਾਇਰਸ ਜਾਂ ਕੋਈ ਬੇਲ ਉਹ ਸਾਰਾ ਕੁਝ ਚੈੱਕ ਕਰ ਸਕਦੇ।
ਦੇਖ ਸਕਦੇ ਹਾਂ ਬਿਲਕੁਲ ਜੀ, ਆਪਣੇ ਕੋਲੇ ਆਏ ਆ ਕਿਸਾਨ ਜੀ।
ਅੱਜ ਜਿਹੜਾ ਬਾਈ ਨੇ ਦੱਸਿਆ, ਆਪਾਂ ਗੱਲਾਂ ਚੋਂ ਗੱਲ ਬਾਈ ਦੀ ਫੜੀ ਆ ਜਿਹੜੀ ਧਰਮਪ੍ਰੀਤ, ਉਹ ਇਹੀ ਆ ਵੀ ਖੇਤੀ ਸਾਰੀ ਬੀਜ ਤੇ ਖੜੀ ਆ।
ਹੂੰ ਹੂੰ
ਬਿਲਕੁਲ ਜੀ, ਚੰਗਾ ਸੀਡ ਆ ਤੁਹਾਡੇ ਕੋਲੇ
ਹਾਂ, ਬੀਜ ਤੇ ਖੜੀ ਆ, ਚੰਗਾ ਸੀਡ।
ਹਾਂ,
ਤਾਂ ਖੇਤੀ ਵੀ ਚੰਗੀ ਹੈ ਜੀ।
ਹੂੰ
ਜਿਵੇਂ ਤੁਸੀਂ ਹੁਣ ਆਪਾਂ ਤੁਹਾਨੂੰ ਇੰਸਟਾਗ੍ਰਾਮ ਤੇ ਵੀ ਇਹਦੀਆਂ ਬੇਲ ਦੀਆਂ ਸਾਰੀਆਂ ਫੋਟੋਆਂ ਪਾ ਦਾਂਗੇ ਹਨਾ, ਰੀਲਾਂ ਵੀ ਪਾ ਦਾਂਗੇ ਛੋਟੀਆਂ, ਤੁਸੀਂ ਆਪਦੇ ਆਪ ਦੇਖੋਗੇ ਵੀ ਹਾਂ ਬੇਲ 'ਚ ਕੋਈ ਦਮ ਆਗਾ,
ਹੂੰ
ਹੂੰ
ਬਿਲਕੁਲ ਜੀ,
ਠੀਕ ਹੈ ਨਾ।
ਤੇ ਬਾਈ
ਬਿਲਕੁਲ।
ਤੇ
ਪਿਛਲੇ ਦੋ ਤਿੰਨ ਸਾਲਾਂ ਤੋਂ ਕਮਰਸ਼ੀਅਲਾਈਜੇਸ਼ਨ ਕਿਵੇਂ ਰਿਹਾ ਰੇਟ ਵਗੈਰਾ ਦਾ ਫਾਈਨੈਂਸ਼ੀਅਲੀ?
ਪਿਛਲੇ ਦੋ ਤਿੰਨ ਸਾਲ ਤੋਂ ਵਧੀਆ ਹੀ ਰਿਹਾ ਜੀ।
ਠੀਕ ਹੈ, ਵੀ ਸੋਹਣੀ ਪ੍ਰੋਫਿਟ ਦੀ ਖੇਤੀ ਆ।
ਹਾਂਜੀ, ਬਿਲਕੁਲ ਵਧੀਆ ਰਿਹਾ, ਸੋਹਣੀ। ਹਾਂਜੀ, ਪਿਛਲੇ ਦੋ ਤਿੰਨ ਸਾਲ ਤੋਂ ਵਧੀਆ ਜੀ।
ਧਰਮਪ੍ਰੀਤ, ਕਈ ਵਾਰੀ ਕੀ ਹੁੰਦਾ ਨਾ, ਕਿਸਾਨ ਤਾਂ ਸੰਗਦਾ ਰਹਿੰਦਾ,
ਜਿਵੇਂ ਹਾਂ
ਹਾਂ ਬਿਲਕੁਲ ਜੀ, ਸਹੀ
ਪੈਲੀਆਂ ਠੇਕੇ ਤੇ ਵੀ ਲੈਣੀਆਂ ਹੁੰਦੀਆਂ ਨੇ ਹਨਾ,
ਹੂੰ
ਗੱਲ ਹੈ ਜੀ।
ਇਹਨਾਂ ਨੇ ਇਹ ਗੱਲ ਉਹ ਨਹੀਂ
ਹੂੰ
ਇਹ ਬਿਨਾ ਬਿਨਾ ਐਮ ਐਸ ਪੀ ਵਾਲੀ ਫਸਲ ਹੈ।
ਕਰਦੇ, ਪਰ ਆਲੂ ਆਲੂ ਇਹੋ ਜਿਹੀ ਚੀਜ਼ ਹੈ ਕਿ ਸਮੁੰਦਰ ਆ,
ਹੂੰ
ਬਿਲਕੁਲ ਬਾਈ,
ਇਹਦੀ ਬਾਈ ਡੂੰਘਾਈ ਦਾ ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ।
ਇਹ ਤੀਹ ਹਜ਼ਾਰ ਦਾ ਵੀ ਰਹਿ ਸਕਦਾ, ਇਹ
ਇਹ
ਹਾਂਜੀ ਹਾਂਜੀ
ਡੇਢ ਲੱਖ ਦਾ ਵੀ ਹੋ ਸਕਦਾ।
ਡੇਢ ਲੱਖ ਦਾ ਵੀ ਹੋ ਸਕਦਾ।
ਬਿਲਕੁਲ ਜੀ, ਸਹੀ ਗੱਲ ਆ ਜੀ।
ਹਾਂ, ਇਹ
ਹੁਣ ਤੁਸੀਂ ਤੀਹ ਹਜ਼ਾਰ ਤੇ ਡੇਢ ਲੱਖ ਦਾ ਜਿਹੜਾ ਵਿਚਲਾ ਸਿਸਟਮ ਆ, ਟਾਈਮ ਆ, ਉਹ
ਹਾਂ ਅੰਤਰ ਹੈ ਉਹ
ਹਾਂ
ਅੰਤਰ ਆ, ਉਹ ਹੁਣ ਤੁਸੀਂ ਆਪ ਦੇਖ ਲਿਓ ਵੀ ਅੰਤਰ ਕਿੱਡਾ ਵੱਡਾ ਗਾ।
ਬਹੁਤ ਵੱਡਾ ਹੈ।
ਬਿਲਕੁਲ ਜੀ, ਬਿਲਕੁਲ,
ਹੂੰ
ਜੇ ਤੀਹ ਹਜ਼ਾਰ ਨੂੰ ਰਹਿ ਗਿਆ,
ਇਹ ਬਾਈ ਦੀ ਗੱਲ ਜਮਾ ਸਹੀ ਹੈ ਜੀ।
ਹੂੰ
ਜੇ ਤੀਹ ਹਜ਼ਾਰ ਤੀਹ ਹਜ਼ਾਰ ਦਾ ਵੀ ਰਹਿ ਸਕਦਾ, ਇਹ ਰੁਲ ਵੀ ਸਕਦਾ।
ਕਈ ਵਾਰੀ ਖਰਚੇ
ਬਿਲਕੁਲ
ਕਈ ਵਾਰੀ ਵਪਾਰੀ ਨਹੀਂ ਆਉਂਦਾ ਇੱਥੇ,
ਵੀ ਪੂਰੇ ਨਹੀਂ
ਬਿਲਕੁਲ
ਪਰ
ਹੂੰ ਖਰਚ
ਜੀ,
ਕਈ ਵਾਰੀ ਕੀ ਹੁੰਦਾ ਗਾ ਵੀ ਇਹਨੂੰ ਪੱਟਣ ਵੀ ਨਹੀਂ ਦਿੰਦਾ ਵਪਾਰੀ।
ਬਿਲਕੁਲ ਜੀ।
ਹੂੰ ਉਹ ਇੱਕ ਚੀਜ਼ ਹੈ ਬਾਈ, ਆਲੂ ਦਾ ਘਾਟਾ ਜਿਹੜਾ ਉਹ ਆਲੂ ਹੀ ਪੂਰਾ ਕਰਦਾ ਫਿਰ, ਹਨਾ?
ਹਾਂ ਕਰਦਾ ਜੀ, ਬਿਲਕੁਲ ਜੀ।
ਇਹ ਚੀਜ਼ ਹੈਗੀ ਆ।
ਮੰਨ ਲਓ ਜੱਸੇ ਜੇ ਇਹਦੇ ਵਿੱਚੋਂ ਘਾਟਾ ਪੈ ਜਾਂਦਾ
ਹਾਂਜੀ
ਹੂੰ
ਤਾਂ ਤੁਸੀਂ ਇਹ ਮੰਨੋ ਵੀ ਇਹ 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 ਇਹਨੂੰ ਇਹਦੇ ਘਾਟੇ ਨੂੰ ਖਤਮ ਕਰਨ ਵਾਸਤੇ ਜਾਂ ਤਾਂ ਜ਼ਮੀਨ ਵੇਚਣੀ ਪਊ ਬੰਦੇ ਨੂੰ, ਜਾਂ ਫਿਰ ਇਹ ਖੇਤੀ ਹੀ ਦੁਬਾਰੇ ਕਰਨੀ ਪਊਗੀ।
ਹੂੰ ਹਾਂ, ਇਹੀ ਖੇਤੀ ਪੂਰੀ ਕਰਨ।
ਬਿਲਕੁਲ ਜੀ, ਬਿਲਕੁਲ।
ਚਲੋ ਆਪਾਂ ਨੈਗੇਟਿਵ ਗੱਲ, ਜ਼ਮੀਨ ਤਾਂ ਕਾਹਨੂੰ ਕਦੇ
ਬਹੁਤ ਵੱਡਾ ਦਿਲ ਲੈ ਕੇ ਕਰਨੀ ਪੈਂਦੀ ਜੀ ਖੇਤੀ ਇਹ।
ਹਾਂ, ਇਹ ਇਹੋ ਜਿਹੀ ਖੇਤੀ ਹੈ, ਇਹ
ਕਿਸੇ ਨੂੰ ਵੇਚਣੀ ਪਵੇ।
ਹਾਂਜੀ ਹਾਂਜੀ,
ਕਣਕ ਝੋਨੇ ਵਾਲਾ ਕੰਮ ਨਹੀਂ ਹੈਗਾ ਵੀ ਕਣਕ ਬੀਜਤੀ ਪੰਜਾਹ ਕਿਲੋ ਬੀਜ ਪਾਤਾ,
ਹਾਂ
ਉਹ ਤੁਹਾਡੀ ਪੱਕੀ ਤੁਹਾਨੂੰ ਪਤਾ ਕੁਆਂਟਲ ਦੋ ਕੁਆਂਟਲ ਝਾੜ ਇੱਧਰ ਉੱਧਰ ਹੋ ਜੂ,
ਵੱਢ ਕੇ ਲੈ ਗਏ ਆਪਣੀ।
ਹਾਂ ਵੀ
ਤੁਸੀਂ ਆਪਦਾ ਜੋੜ ਕਰ ਲਓਗੇ ਵੀ ਇੰਨੇ ਕਿੱਲੇ ਕਣਕ ਆ ਸਾਡੀ ਇੰਨੇ ਲੱਖ ਦੀ ਹੈਗੀ ਆ।
ਹੂੰ ਹੱਦ ਦਸ ਮਣ ਦਾ ਫਰਕ ਪੈ ਜੂ।
ਹਾਂ, ਪਰ ਇਹਦੇ ਤੇ ਨਹੀਂ।
ਕੁਆਂਟਲ ਦੋ ਕੁਆਂਟਲ ਦਾ ਫਰਕ ਪੈਂਦਾ ਹੁੰਦਾ,
ਹੂੰ
ਹਾਂ,
ਉਹਦਾ ਬੰਨੇ ਸੁਬਹ ਰੇਟ ਆ ਵੀ ਤੁਹਾਨੂੰ ਚੌਵੀ ਸੌ ਮਿਲ ਜੂ ਹਨਾ।
ਇਹ ਤੇ ਪਰ ਤੁਸੀਂ ਆਲੂ ਤੇ ਕੈਲਕੂਲੇਟਰ ਨਹੀਂ ਕਰ ਸਕਦੇ ਪਹਿਲਾਂ ਵੀ ਮੇਰੇ ਤਾਂ ਇੰਨੇ ਦੇ ਹੋ ਜਾਣਗੇ।
ਹਾਂ ਮਿਲ ਜੂ। ਹੂੰ ਠੀਕ ਆ।
ਹਾਂ,
ਹੂੰ
ਇਹਦਾ ਜਦੋਂ ਰੇਟ ਆਊ, ਵਪਾਰੀ ਆਊ, ਉਦੋਂ ਹੀ ਪਤਾ ਲੱਗੂ, ਸਰਪ੍ਰਾਈਜ਼ ਹੀ ਮਿਲਦਾ ਇੱਕ ਵੀ ਇੰਨੇ ਦੇ ਹੋ ਗਏ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਵੈਸੇ ਜਿਹੜਾ ਆਲੂ ਬੰਦਾ ਲਾਉਂਦਾ, ਮੈਂ ਇੱਕ ਚੀਜ਼ ਦੇਖੀ ਆ, ਉਹ ਆਲੂ ਹੀ ਲਾਉਂਦਾ ਰਿਪੀਟਡ।
ਹਾਂਜੀ,
ਰਿਪੀਟਰ ਤਾਂ ਫਿਰ ਤੀਜੀ ਫਸਲ ਦਾ ਸੋਰਸ ਨਹੀਂ ਕੋਈ ਹੋਰ, ਇਹ ਤੀਜੀ ਫਸਲ ਦਾ ਵੀ ਸੋਰਸ ਆ ਨਾ।
ਹੂੰ ਐਦੂ ਬਾਅਦ ਕੀ ਲਾਉਣੇ ਹੋ?
ਇਹ ਤੋਂ ਬਾਅਦ ਮੱਕੀ ਲਾਉਂਦੇ ਬਾਈ, ਪਕਾਮੀ ਪਕਾਮੀ ਬਾਈ।
ਮੱਕੀ ਪਕਾਮੀ ਜਾਂ ਦੂਜੀ? ਠੀਕ ਹੈ, ਉਹ ਵੀ ਵਧੀਆ ਰੇਟ ਰੂਟ ਮਿਲ ਜਾਂਦਾ।
ਹੂੰ ਬਸ ਜੀ ਵਧੀਆ, ਜਾਣੀ ਮੰਨ ਕੇ ਚਲੋ ਬਾਈ ਨੇ ਗੱਲ ਕੀਤੀ ਆ, ਆਪਾਂ ਨੂੰ ਨਿਹਾਲ ਸਿੰਘ ਵਾਲਾ ਨੇੜੇ ਹੀ ਪੈਂਦੀ ਮੰਡੀ, ਇੱਥੇ ਹੀ ਵਿਕ ਜਾਂਦੇ।
ਆਪਣੇ ਕਿੱਥੇ ਮੰਡੀ ਪੈਂਦੀ ਆ? ਠੀਕ ਹੈ, ਇੱਥੇ ਹੀ ਵਿਕ ਜਾਂਦੀ ਆ।
ਧਰਮਪ੍ਰੀਤ, ਜਿਹੜਾ ਮੱਕੀ ਦਾ ਨਾ,
ਹੂੰ
ਹੂੰ
ਜਿਹੜੇ ਕਿਸਾਨ ਮੱਕੀ ਲਾਉਂਦੇ ਨੇ, ਜਿਹੜੇ ਪਕਾਮੀ ਲਾਉਂਦੇ ਨੇ, ਉਹ ਪਕਾਮੀ ਲਾਉਂਦੇ ਨੇ, ਉਹ ਸੈਲਜ 'ਚ ਨਹੀਂ ਵੇਚਦੇ।
ਹੂੰ
ਨਹੀਂ ਵੇਚਦੇ।
ਹੂੰ
ਜਿਹੜੇ ਸੈਲਜ ਵਾਲੇ ਨੇ ਉਹ ਸੈਲਜ 'ਚ ਵੇਚਣਗੇ, ਉਹ ਪਕਾਮੀ ਤੱਕ ਨਹੀਂ ਜਾਂਦੇ।
ਉਹ ਪਕਾਮੀ ਉਹ ਪਕਾਮੀ ਦਾ ਪੰਗਾ ਨਹੀਂ ਲੈਂਦੇ।
ਜਿਵੇਂ ਆਪਣਾ ਪਿੰਡ ਜੇ ਮੰਨ ਕੇ ਚੱਲੋ ਆਲੂ ਬਹੁਤ ਜ਼ਿਆਦਾ ਲਾਉਂਦਾ ਸਾਰਾ ਪਿੰਡ, ਸਾਰਾ ਪਿੰਡ ਹੀ ਪਕਾਮੀ ਮੱਕੀ ਲਾਉਂਦਾ।
ਹਾਂ
ਹੂੰ
ਮੰਨ ਕੇ ਚੱਲੋ ਜਿਹਨੇ ਚਾਰ ਪਾਉਣਾ ਉਹ ਸਿਰਫ ਆਪਦੇ ਪਸ਼ੂਆਂ ਜੋਗਾ ਹੀ ਪਾਉਂਦਾ, ਵੇਚਦਾ ਨਹੀਂ।
ਉਹ ਫਿਰ ਭਾਈ ਕੁੱਕੜੀਆਂ ਤੋੜ ਕੇ ਦੂਜੀ ਵਿੱਚ ਪਾ ਦੇਣ।
ਧਾਲੀਵਾਲ ਸਾਹਿਬ, ਇੱਥੇ ਕੀ ਹੁੰਦਾ ਨਾ, ਮੰਨ ਲਓ ਤੁਹਾਡੇ ਕੋਲੇ ਇੱਥੇ ਜਿਹੜੀ ਸੱਤਰ ਤੀਹ ਪਰਸੈਂਟ ਦੀ ਰੇਸ ਹੋ ਤੁਹਾਡੀ ਜ਼ਮੀਨ ਦੀ ਆਲੂਆਂ ਦੀ, ਮੱਕੀ ਹੋ ਗਈ ਪਕਾਮੀ, ਜਿਹੜਾ ਲੋੜ ਆ ਉਹ ਕਾਢ ਦੀ ਮਾਂ।
ਹਾਂਜੀ ਹੂੰ ਹੂੰ
ਹੂੰ
ਹੁਣ ਤੁਹਾਡੇ ਇੱਥੇ ਲੋੜ ਪੈ ਗਈ ਤੁਹਾਨੂੰ, ਤੁਹਾਡੇ ਬਾਈ ਪਿੰਡ 'ਚ ਲਾਜ਼ਮੀ ਇੱਕ ਦੋ ਚਾਰ ਕਾਟਰ ਵੀ ਹੋਣਗੇ ਵੱਢਣ ਵਾਲੇ,
ਹੂੰ
ਹੂੰ
ਹਾਂਜੀ ਹੈਗੇ ਬਾਈ,
ਮੱਕੀ ਵੱਢੀ ਜਾਂਦੀ ਆ ਖੜੀ ਜੀ
ਹੂੰ
ਬਿਲਕੁਲ।
ਕਣਕ ਝੋਨੇ ਵਾਂਗੂ ਹਨਾ।
ਹੂੰ
ਹਾਂਜੀ ਹਾਂਜੀ।
ਪਰ ਹੁਣ ਜਿੱਥੇ ਮੱਕੀ ਲਾ ਲਈ ਚਾਰ ਕਿੱਲੇ ਵਾਹਣ ਨੂੰ, ਉੱਥੇ ਤਾਂ ਤੂੰ ਵੀ ਨਹੀਂ ਵੱਢਣ ਜਾਂਦਾ,
ਹਾਂ, ਕਪੈਣ ਮਿਲਦੀ ਨਹੀਂ, ਫਿਰ ਅਗਲਾ ਉੱਥੇ ਪਰੇਸ਼ਾਨੀ ਆ।
ਉਹ ਬਸ ਤੁਹਾਡੇ ਵਾਲੀ ਗੱਲ ਬਾਈ ਉਹੀ ਹੈ ਨਾ, ਏਰੀਆ ਬਣ ਜਾਂਦਾ
ਹਾਂ,
ਏਰੀਆ ਬਣ ਜਾਂਦਾ
ਬਈ ਇਹ ਏਰੀਆ ਦਾ ਤਾਲਾ ਜਿਹੜਾ ਸਾਰਾ ਮੱਕੀ ਲਾਉਂਦਾ
ਏਰੀਆ ਬਣ ਜਾ।
ਮੱਕੀ ਲਾਉਂਦਾ।
ਜਾਂ ਇਹ ਮੂੰਗੀ ਲਾਉਂਦਾ ਇਦਾਂ।
ਹਾਂ,
ਜਿਵੇਂ ਇੱਥੇ ਕੋਈ ਨਵਾਂ ਬੰਦਾ ਵੀ ਕਣਕ ਵਾਲਾ ਵੀ ਆਲੂ ਲਾਵੇ।
ਤੁਹਾਡੇ ਪਿੰਡ ਦੇ ਆਲੇ ਦੁਆਲੇ ਹੋਰ ਬਾਈ ਪਿੰਡਾਂ 'ਚ ਆਲੂ ਲੱਗਦਾ ਕਿ ਤੁਹਾਡੀ ਜ਼ਿਆਦਾ ਲੱਗਦਾ?
ਬਿਲ ਨਹੀਂ, ਮੰਨ ਕੇ ਚੱਲੋ ਆਪਣੇ ਪਿੰਡ ਜ਼ਿਆਦਾ ਲੱਗਣ ਲੱਗ ਗਿਆ, ਐਰਕੀ ਜ਼ਿਆਦਾ ਹੋਰ ਲੱਗਿਆ ਵੀ ਲੱਗਦਾ ਨਾਲ ਹੋਰ ਪਿੰਡਾਂ 'ਚ ਵੀ ਆ ਵੀ, ਜਾਣੀ ਕਿ ਆਪਣੇ ਪਰਸੈਂਟੇਜ ਵੱਧ ਗਈ।
ਹੂੰ ਹੂੰ
ਤੁਹਾਡੇ ਵੱਧ ਗਈ।
ਹੂੰ ਲੱਗਦਾ ਸਾਰੀ ਹੈ ਨਾਲੇ ਆਲੇ ਦੁਆਲੇ।
ਜੇ ਨਵਾਂ ਨਵਾਂ ਵੀ ਲਾਵੇ ਬੰਦਾ, ਉਹ ਵੀ ਇਹਨਾਂ ਦੇ ਪਿੰਡ 'ਚ ਆਂਢੀ ਗੁਆਂਢੀ ਨੂੰ ਪੁੱਛ ਕੇ ਕਰ ਲੂਗਾ ਨਾ ਖੇਤੀ।
ਬਿਲਕੁਲ ਜੀ।
ਇਹ ਚੀਜ਼ ਹੈ ਵੀ ਜਿਵੇਂ ਏਰੀਆ ਬਣ ਗਿਆ ਇੱਕ, ਜੇ ਹੁਣ
ਹੂੰ
ਮੰਨ ਲਾ ਯਾਰ ਹੁਣ ਤੀਹ ਤੀਹ ਸੱਤਰ ਦੀ ਰੇਸ਼ੋ ਹੋ ਗਈ, ਇਹ ਉਧਰ ਉਧਰ ਹੀ ਸੰਦ ਵੀ ਮੰਗ ਲੈਣਗੇ।
ਹਾਂ ਸੰਦ ਵੀ ਮੰਗ ਲੈਣਗੇ, ਸਾਰਾ
ਹੂੰ
ਜਿਹੜਾ ਨਵਾਂ ਬੰਦਾ ਕਿੱਥੋਂ ਸੰਦ ਮੰਗ ਕੇ ਲਿਆਊਗਾ?
ਕੁਛ ਸਰਕਲ ਸਰਕੂਲੇਸ਼ਨ ਬਣ ਗਈ ਇਹਨਾਂ ਦਾ ਸਰਕ ਹੂੰ ਇਹਨਾਂ ਦਾ ਸਰਕਲ ਬਣ ਗਿਆ
ਨਾ ਉਹ ਉਹਨੇ ਸੰਦ ਪੂਰੇ ਕਰ ਸਕਦੇ, ਇਹਦੇ ਵਾਸਤੇ ਸੰਦ ਵੀ ਬਹੁਤ ਚਾਹੀਦੇ ਨੇ।
ਹੂੰ ਹੁਣ ਦੇਖੋ ਉਹੀ ਹੈ ਨਾ, ਹੁਣ ਸਾਡੇ ਪਿੰਡੋਂ ਜਿਵੇਂ ਦੋ ਤਿੰਨ ਕਿਸਾਨ ਅਸੀਂ ਲਾਉਂਦੇ ਸੀ ਆਲੂ ਜਾਂ ਕੁਛ ਵੀ, ਉਹ ਸਾਨੂੰ ਦੇਖ ਦੇਖ ਜਿਵੇਂ ਮੰਨ ਕੇ ਚੱਲੋ ਤਕਰੀਬਨ ਸਾਰਾ ਪਿੰਡ ਹੀ ਲਾਉਣ ਲੱਗ ਗਿਆ ਏ।
ਸਾਰਾ। ਹੂੰ
ਵਧੀਆ ਗੱਲ ਆ, ਖੇਤੀ ਕਰਦੇ ਆ, ਵਧੀਆ ਚੰਗੀ ਗੱਲ ਆ।
ਹੂੰ ਵੱਖਰੀ ਖੇਤੀ ਕਰਦੇ ਆ ਕੁਛ ਬਿਨਾਂ ਐਮ
ਹਾਂ
ਲੈ ਵੀ ਕਿਸਾਨ ਵੀਰੋ, ਜੇ ਤੁਹਾਨੂੰ ਕੋਈ ਵੀ ਆਲੂਆਂ ਬਾਰੇ ਜਾਣਕਾਰੀ ਹੋਰ ਗੱਲਬਾਤ ਪੁੱਛਣੀ ਹੋਈ, ਇਹ ਬੈੱਡ ਤੇ ਬੀਜਦੇ ਨੇ, ਲੰਬਾ ਪਾਣੀ ਲਾਉਂਦੇ ਨੇ, ਤੇ ਮੰਨ ਕੋ ਜੋ ਵੀ ਇਹਦਾ ਬਾਈ ਦਾ ਨੰਬਰ ਸਕਰੀਨ ਤੇ ਦੇ ਦਾਂਗੇ ਆਪਾਂ, ਜੋ ਵੀ ਹੋਊਗਾ ਸੀਡ ਲੈਣਾ ਜਾਂ ਅੱਗੇ ਮੱਕੀ ਬਾਰੇ ਕੋਈ ਗੱਲਬਾਤ ਕਰਨੀ ਹੈ ਹਨਾ, ਸਮੇਂ ਦੀ ਲੋੜ ਆ।
ਐਸ ਐਮ ਐਸ ਪੀ ਵਾਲਾ ਜਾਂ ਸੀਡ ਲੈਣਾ।
ਜਿਹੜਾ ਤਿੰਨ ਫਸਲਾਂ ਧਰਮਪ੍ਰੀਤ, ਉਹ ਕਿਸਾਨ ਨੂੰ ਅੱਜ ਤਿੰਨ ਫਸਲਾਂ ਦੀ ਲੋੜ ਪੈ ਗਈ।
ਹੂੰ
ਕਣਕ ਵਾਲੇ ਵੀ ਮੱਕੀ ਬੀਜਣ ਲੱਗ ਗਏ ਮਗਰੋਂ ਸੈਲਜ ਵਾਲਿਆਂ ਨੂੰ ਵੇਚਦੇ ਨੇ ਹਨਾ।
ਬਿਲਕੁਲ ਬਿਲਕੁਲ, ਕਿਉਂਕਿ ਜਿਹੜੀ ਜ਼ਮੀਨ ਹੈ ਉਹਨੂੰ ਤਾਂ ਆਪਾਂ ਵਧਾ ਨਹੀਂ ਸਕਦੇ,
ਬਿਲਕੁਲ।
ਹਾਂ,
ਹੂੰ
ਜ਼ਮੀਨ 'ਚੋਂ ਪ੍ਰੋਫਿਟ ਨੂੰ ਵਧਾ ਸਕਦੇ।
ਪ੍ਰੋਫਿਟ ਨੂੰ ਵਧਾਉਣ ਵਾਸਤੇ ਆਪਾਂ ਨੂੰ ਤਿੰਨ ਫਸਲਾਂ
ਬਿਲਕੁਲ ਬਾਈ।
ਇਹ ਵੱਖੋ ਵੱਖਰੇ ਆਪਾਂ ਨੂੰ ਕਦਮ ਉਠਾਉਣੇ ਪੈਂਦੇ ਨੇ।
ਤੇ ਕਦਮ ਉਠਾਉਣੇ ਪੈਣਗੇ।
ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਬਾਈ, ਹੁਣ
ਹਾਂ,
ਹੂੰ ਹਾਂ,
ਖਰਚੇ ਬਹੁਤ ਜ਼ਿਆਦੇ ਆ ਤਾਂ
ਤੇ
ਸਰਵਾਈਵ
ਕਰਕੇ।
ਆਲੂਆਂ ਆਲੂਆਂ ਬਾਰੇ ਜੋ ਵੀ ਕੁਝ ਹੋਊਗਾ ਤਾਂ ਬਾਈ ਜੱਸਾ ਧਾਲੀਵਾਲ, ਪਿੰਡ ਰਣਸੀਂਹ, ਜ਼ਿਲ੍ਹਾ ਮੋਗਾ, ਪਿੰਡ ਰਣਸੀਂਹ ਖੁਰਦ।
ਕੀ। ਹਾਂ, ਜੱਸਾ ਧਾਲੀਵਾਲ, ਨੰਬਰ ਸਕਰੀਨ, ਜ਼ਿਲ੍ਹਾ ਮੋਗਾ, ਖੁਰਦ।
ਰਣਸੀਂਹ ਵੀ ਇੱਥੇ ਆਲੇ ਦੁਆਲੇ ਦੋ ਤਿੰਨ ਨੇ,
ਹਾਂ, ਇੱਕ ਧੂਰਕੋਟ, ਇੱਕ ਖੁਰਦ ਹੈ ਇਹ।
ਹਾਂ ਜੀ, ਦੋ ਇੱਕ ਕਲਾਂ ਜੀ।
ਇੱਕ ਰਣਸੀਂਹ ਕਲਾਂ, ਰਣਸੀਂਹ ਖੁਰਦ, ਰਣਸੀਂਹ ਧੂਰਕੋਟ,
ਹਾਂ ਹਾਂ,
ਹਾਂ, ਤਿੰਨੇ ਪਿੰਡ ਸਾਡੇ ਇਕੱਠੇ ਨੇੜੇ ਨੇੜੇ ਆ।
ਇਕੱਠੇ ਇਕੱਠੇ ਨੇ।
ਹਾਂ
ਗ੍ਰੀਨ ਵੇਲੀ ਕਨਵੈਂਟ ਸਕੂਲ ਦੇ ਸਾਹਮਣੇ ਬਾਈ ਦਾ ਖੇਤ ਹੈ।
ਹਾਂ।
ਸੋ ਆ ਕੇ ਤੁਸੀਂ ਦੇਖ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, thank you.